ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਗੁਰਦੁਆਰਾ ਯਾਰਾ ਪੀਰ ਵਿਖੇ ਇਕੱਤਰ ਹੋਏ ਸੀ। ਉੱਥੇ ਆਮ ਬਲਾਕ ਦੀ ਮੀਟਿੰਗ ਹੋਈ, ਜਿਹਦੇ ਵਿੱਚ ਵੱਖ-ਵੱਖ ਇਕਾਈਆਂ ਬਣਾਉਣ ਲਈ ਸਲਾਹ ਮਸ਼ਵਰਾ ਕੀਤਾ ਗਿਆ ਤੇ ਬਲਾਕ ਦੇ ਵਿੱਚ ਮੈਂਬਰਾਂ ਨੂੰ ਨਾਮਜ਼ਦ ਕੀਤਾ। ਜਿਸ ਤਰ੍ਹਾਂ ਮਸੂਰ ਦੇਵਾ, ਲੌਂਗੋ ਦੇਵਾ, ਸਨੇਰ ਪਿੰਡਾਂ ਦੇ ਜਿਹੜੇ ਇਕੱਤਰ ਹੋਏ ਸੀ, ਉਹਨਾਂ ਨੂੰ ਅਸੀਂ ਬੀਕੇਯੂ ਪੰਜਾਬ ਵਿੱਚ ਸ਼ਾਮਲ ਕਰਨ ਲਈ ਅੱਜ ਮੀਟਿੰਗ ਕੀਤੀ ਆ ਔਰ ਇਹਨਾਂ ਪਿੰਡਾਂ ਦੇ ਵਿੱਚ ਜਾ ਕੇ ਹੁਣ ਅਸੀਂ ਇਕਾਈਆਂ ਗਠਨ ਕਰਾਂਗੇ। ਇਸ ਵੇਲੇ ਤਾਂ ਦਸ ਦਸ ਗਿਆਰਾਂ ਗਿਆਰਾਂ ਮੈਂਬਰ ਆਏ ਨੇ ਔਰ ਅਸੀਂ ਜਿਹੜੀਆਂ ਇਕਾਈਆਂ ਨੇ ਉਹ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਬਣਾਵਾਂਗੇ। ਐਮਐਸਪੀ ਦੀ ਗਰੰਟੀ ਦਾ ਮੁੱਦਾ ਹੈ, ਪੰਜਾਬ ਦੇ ਪਾਣੀਆਂ ਦੇ ਮੁੱਦੇ ਆ, ਜਿਹੜੀਆਂ ਨਹਿਰਾਂ ਨਿਕਲ ਰਹੀਆਂ ਨੇ, ਨਹਿਰਾਂ ਛੋਟੀਆਂ ਹੋ ਰਹੀਆਂ ਨੇ, ਪੰਜਾਬ ਦੇ ਪੱਖ ਦੇ ਮਸਲੇ ਜਿਹੜੇ ਸਾਰੇ ਉਠਾਵਾਂਗੇ। ਬਰਾਬਰ ਨਹੀਂ ਹੁੰਦੀਆਂ। ਜਿਹੜਾ ਗਗਨ ਸਿੱਧੂ ਤੇ ਪੱਤਰਕਾਰ ਤੇ ਪਰਚਾ ਹੋਇਆ ਕੁੜੀ ਤੇ, ਬਹੁਤ ਮਾੜੀ ਗੱਲ ਹੋਈ ਆ। ਉਸ ਭੈਣ ਦੇ ਨਾਲ ਅਸੀਂ ਰਾਬਤਾ ਵੀ ਕਾਇਮ ਕੀਤਾ ਸੀ ਔਰ ਮੇਰੀ ਜਥੇਬੰਦੀ ਦਾ ਜਨਰਲ ਸਕੱਤਰ ਭੁਪਿੰਦਰ ਸਿੰਘ ਔਲਖ, ਜਿਹੜੀ ਸਾਡੀ ਬਠਿ- ਬਠ- ਬਠਿੰਡਾ ਤੇ ਫਰੀਦਕੋਟ ਟੀਮ ਹੈ, ਉਹਦੇ ਨਾਲ ਡਟ ਕੇ ਹਰੇਕ ਤਰ੍ਹਾਂ ਨਾਲ ਖੜੀ ਆ ਔਰ ਅਸੀਂ ਉਸ ਬੇਟੀ ਦੇ ਹੱਕ ਦੇ ਵਿੱਚ ਹਰ ਤਰ੍ਹਾਂ ਦਾ ਜਿਹੜੀ ਲੋਕ ਆਵਾਜ਼ ਉਠਾਵਾਂਗੇ। ਜੇ ਸਾਨੂੰ ਪ੍ਰਦਰਸ਼ਨ ਕਰਨ ਦੀ ਲੋੜ ਪਈ, ਧਰਨਾ ਮੁਜ਼ਾਹਰਾ ਕਰਨਾ ਪਿਆ, ਅਸੀਂ ਕਰਾਂਗੇ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news Punjab.